ਇੱਥੇ ਪ੍ਰਦਰਸ਼ਨ ਵਿਚਾਲੇ ਹੰਗਾਮਾ ਹੁੰਦਾ ਨਜ਼ਰ ਆ ਰਿਹਾ। ਕਈ ਮਹਿਲਾਵਾਂ ਹੇਠਾਂ ਵੀ ਡਿੱਗੀਆਂ ਨੇ, ਪਰ ਤੇਜ਼ ਪਾਣੀ ਦੀਆਂ ਬੁਛਾੜਾਂ ਦਾ ਸਾਹਮਣਾ ਕਦ ਤੱਕ ਸੰਭਵ ਹੈ, ਇਹ ਥੋੜੀ ਦੇਰ ਤੱਕ ਪਤਾ ਚੱਲ ਜਾਵੇਗਾ, ਕਿਉਂਕਿ ਪਾਣੀ ਦੀਆਂ ਬੁਛਾੜਾਂ ਹਾਲੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਰਾਜਾ ਵੜਿੰਗ ਅਤੇ ਹੋਰ ਮਹਿਲਾ ਮੋਰਚਾ ਕਾਂਗਰਸ ਦਾ ਇੱਥੇ ਮੌਜੂਦ ਹੈ, ਡਟਿਆ ਹੋਇਆ ਹੈ। 1100 ਰੁਪਏ ਮਹੀਨਾ ਵਾਅਦਾ ਜਿਹੜਾ aam aadmi party ਨੇ ਕੀਤਾ ਸੀ, ਉਹ ਵਾਅਦਾ ਪੂਰਾ ਨਹੀਂ ਹੋਇਆ ਤੇ ਇਹੀ ਵਜ੍ਹਾ ਹੈ ਕਿ ਅੱਜ ਕਾਂਗਰਸੀ ਵਰਕਰ ਸੜਕਾਂ ਤੇ ਉਤਰੇ ਨੇ। ਜਸਪ੍ਰੀਤ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਰਹੇ ਨੇ ਇਸੇ ਖਬਰ ਦੇ ਅਪਡੇਟ ਲਈ। ਫਿਲਹਾਲ ਸਿੱਧਾ ਰੁਖ਼ ਕਰਾਂਗੇ। ਜਸਪ੍ਰੀਤ, ਇਸ ਵੇਲੇ ਹੰਗਾਮਾ ਅਸੀਂ ਵੇਖ ਪਾ ਰਹੇ ਹਾਂ, ਤਸਵੀਰਾਂ, ਰਾਜਾ ਵੜਿੰਗ ਇਸ ਵੇਲੇ ਪ੍ਰੋਟੈਸਟ ਲੀਡ ਕਰਦੇ ਤਸਵੀਰਾਂ ਦੇ ਵਿੱਚ ਨਜ਼ਰ ਆਏ ਨੇ। ਤੁਸੀਂ ਉੱਥੇ ਮੌਜੂਦ ਹੋ, ਕੀ ਹੈ ਤਾਜ਼ਾ ਸਥਿਤੀ?
ਦੇਖੋ, ਬਿਲਕੁਲ, ਚਾਹੇ ਰਾਜਾ ਵੜਿੰਗ ਹੋਣ, ਚਾਹੇ ਜੈਇੰਦਰ ਕੌਰ ਹੋਣ, ਕਿਉਂਕਿ ਮਹਿਲਾ ਮੋਰਚਾ ਜਿਹੜਾ ਆ, ਸੌਰੀ, ਆਪਣੇ ਚਾਹੇ ਰਾਜਾ ਵੜਿੰਗ ਹੋਣ, ਚਾਹੇ ਉਹ ਬਾਕੀ ਮਹਿਲਾਵਾਂ ਹੋਣ, ਜਿਹੜੀਆਂ ਕਿ ਇਸ ਸਮੇਂ ਰਾਜਾ ਵੜਿੰਗ ਦੀ ਜਿਹੜਾ ਆ ਅਧਿਅਕਸ਼ਤਾ ਦੇ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀਆਂ ਸੀ ਤੇ aam aadmi party ਦਾ ਘਿਰਾਓ ਕਰਨਾ। 1000 ਰੁਪਏ ਦੀ ਮੰਗ ਹੈ, ਕਿਉਂਕਿ ਲਗਾਤਾਰ aam aadmi party ਪਿਛਲੇ 3 ਸਾਲ ਤੋਂ ਇਹ ਮੂਰਖ ਬਣਾਉਂਦੀ ਨਜ਼ਰ ਆ ਰਹੀ ਹੈ। ਲਗਾਤਾਰ ਉਹਨਾਂ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਚਰਚਾ ਕੀਤੀ ਕਿ ਅਸੀਂ 1000 ਰੁਪਇਆ ਔਰਤਾਂ ਨੂੰ ਦੇਵਾਂਗੇ, ਪਰ ਦਿੱਲੀ ਦੇ ਵਿੱਚ ਵੀ ਇਹ ਜਿਹੜਾ ਆ ਇੱਕ ਸਟੰਟ ਖੇਲਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਸਦੇ ਹਾਲਾਤ ਅਸੀਂ ਦੇਖੇ। ਪਰ ਅੱਜ ਕਾਂਗਰਸ ਦੀਆਂ ਸਾਰੀਆਂ ਮਹਿਲਾਵਾਂ ਇਕੱਠੀਆਂ ਇਸ ਕਰਕੇ ਹੋਈਆਂ ਨੇ ਕਿਉਂਕਿ ਉਹ ਚਾਹੁੰਦੀਆਂ ਨੇ ਕਿ 1000 ਰੁਪਇਆ ਜਿਹੜਾ ਵਾਅਦਾ ਕੀਤਾ ਗਿਆ ਉਹ ਪੂਰਾ ਕੀਤਾ ਜਾਵੇ। ਉਸ ਨੂੰ ਲੈ ਕੇ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਸ਼ਾਂਤਮਈ ਪ੍ਰੋਟੈਸਟ ਸੀ। ਹਾਲਾਂਕਿ ਕਾਂਗਰਸ ਦੇ ਦਫ਼ਤਰ ਤੋਂ ਉਹਨਾਂ ਨੇ ਮੂਵ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਪੁਲਿਸ ਨੇ ਉਹਨਾਂ ਨੂੰ ਰੋਕਿਆ ਤੇ ਵਾਟਰ ਕੈਨਨ ਚੱਲਿਆ, ਜਿਹਦੀ ਜਿਹੜੀ ਲੀਡ ਹੈ ਜਿਹੜੇ ਰਾਜਾ ਵੜਿੰਗ ਕਰ ਰਹੇ, ਕਿਉਂਕਿ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਤੇ ਉਹ ਆਪਣਾ ਇੱਕ ਰੋਲ ਅਦਾ ਇਸ ਦੇ ਵਿੱਚ ਕਰ ਰਹੇ ਨੇ। ਪਰ ਜੇ ਔਰਤਾਂ ਨੇ ਕੇਵਲ ਆਪਣੇ ਹੱਕ ਦੇ ਲਈ ਨਹੀਂ, ਪੂਰੇ ਪੰਜਾਬ ਦੀ ਔਰਤਾਂ ਦੇ ਹੱਕ ਦੇ ਲਈ ਅੱਗੇ ਵਧੀਆਂ ਨੇ। aam aadmi party ਲਗਾਤਾਰ ਨਾਅਰੇਬਾਜ਼ੀ ਕਰ ਰਹੀ ਸੀ, ਲਗਾਤਾਰ ਜਿਹੜਾ ਆ ਉਹ ਔਰਤਾਂ ਝੂਠ ਬੋਲ ਰਹੀ ਹੈ ਕਿ ਹੁਣ ਤੁਹਾਡੇ ਅਕਾਊਂਟ 'ਚ ਆ ਜਾਏਗਾ, ਇੰਨਾ ਰੁਪਇਆ ਆ ਜਾਏਗਾ, ਪਰ ਲਗਾਤਾਰ ਹੀ ਜਿਹੜਾ ਇਹ ਜੁਮਲਾ ਉਹ ਝੂਠਾ ਸਾਬਿਤ ਹੋਣ ਤੋਂ ਬਾਅਦ ਆਖਿਰਕਾਰ ਹੁਣ ਅੱਜ ਕਾਂਗਰਸ ਨੇ ਦਿਨ ਚੁਣਿਆ। ਇੱਕ ਪਾਸੇ ਕਾਂਗਰਸ ਦਾ ਇਹ ਪ੍ਰੋਟੈਸਟ ਹੈ, ਦੂਜੇ ਪਾਸੇ ਜਿਹੜੀ ਆ ਵਿਧਾਨ ਸਭਾ ਉਹ ਜਾਰੀ ਹੈ ਤੇ ਵਿਧਾਨ ਸਭਾ ਦੇ ਵਿੱਚ ਵੀ ਇਹਨਾਂ ਨੂੰ ਲੱਗਦੇ ਡਰ ਸੀ ਪੁਲਿਸ ਨੂੰ ਚੰਡੀਗੜ੍ਹ ਦੇ ਲੋਕ ਕਿ ਉੱਧਰ ਮੂਵ ਨਾ ਹੋ ਜਾਣ, ਉੱਥੇ ਤੱਕ ਨਾ ਪਹੁੰਚਣ, ਇਸ ਕਰਕੇ ਇਹਨਾਂ ਨੂੰ ਇੱਥੇ ਹੀ ਰੋਕਿਆ ਗਿਆ ਤੇ ਰੋਕਣ ਦੀ ਕੋਸ਼ਿਸ਼ ਦੇ ਵਿੱਚ ਇਹ ਜਿਹੜਾ ਤਸਵੀਰ ਸਾਹਮਣੇ ਆਈ ਵਾਟਰ ਕੈਨਨ ਚੱਲਣ ਦੀ, ਉਹ ਸਾਡੇ ਸਾਹਮਣੇ ਇਸ ਸਮੇਂ ਇਸ ਤਰੀਕੇ।
ਪੰਜਾਬ ਦੀ ਸਰਕਾਰ ਪੰਜਾਬ ਦੀਆਂ ਔਰਤਾਂ, ਮਹਿਲਾਵਾਂ ਨੂੰ ਬੇਵਕੂਫ ਬਣਾ ਰਹੀ ਹੈ। ਉਹਨਾਂ ਨਾਲ ਧੋਖਾ ਕੀਤਾ ਗਿਆ ਕਿ ਅਸੀਂ 1000 ਰੁਪਇਆ ਮਹੀਨਾ ਦੇਵਾਂਗੇ। ਅੱਜ ਉਹ 3 ਸਾਲ ਬੀਤ ਗਏ, 36,000 ਰੁਪਇਆ ਜਿਹੜਾ ਬਕਾਇਆ ਹੈ, ਸਾਡੀ ਮੰਗ ਹੈ ਕਿ ਬਜਟ ਦੇ ਵਿੱਚ 36,000 ਰੁਪਏ ਦੀ ਜਿਹੜੀ ਉਹ ਦੇਣ ਦੀ ਹੈ ਉਹ ਪ੍ਰੋਵੀਜ਼ਨ ਰੱਖਣ ਤੇ ਨਾਲ ਹੀ ਅੱਗੇ ਤੋਂ 1100 ਰੁਪਇਆ ਪ੍ਰਤੀ ਮਹੀਨਾ ਔਰਤਾਂ ਨੂੰ ਦਿੱਤਾ ਜਾਵੇ। ਇਹਦੇ ਨਾਲ ਨਾਲ ਸਾਡੀ ਮੰਗ ਹੈ, ਇਹਨਾਂ ਨੇ ਕਿਹਾ ਸੀ 2500 ਰੁਪਇਆ ਪੈਨਸ਼ਨ ਕਰਾਂਗੇ, ਅੱਜ 1500 ਰੁਪਇਆ ਪੈਨਸ਼ਨ ਹੈ, ਕਾਂਗਰਸ ਵੇਲੇ ਦੀ ਹੈ। ਅਸੀਂ ਸਵਾਲ ਕਰਨਾ ਹੈ ਭਗਵੰਤ ਮਾਨ ਨੂੰ ਕਿ ਚੁਣੀ ਹੋਈ ਸਰਕਾਰ ਦੇ 3 ਸਾਲ ਹੋ ਗਏ, ਸਾਰਾ ਪੰਜਾਬ ਅੱਜ ਸੜਕਾਂ ਤੇ ਹੈ। ਅੱਜ ਪੰਜਾਬ ਦੀਆਂ ਮਹਿਲਾਵਾਂ ਨੇ ਔਰ ਮਹਿਲਾ ਕਾਂਗਰਸ ਨੇ ਤਹੱਈਆ ਕੀਤਾ ਕਿ ਜਿੰਨੇ ਚਿਰ ਬਜਟ ਸਤਰ ਦੇ ਵਿੱਚ ਇਹ ਮਹਿਲਾਵਾਂ ਦੇ ਵਾਸਤੇ 1000 ਰੁਪਿਆ ਔਰ ਬਕਾਇਆ 36,000 ਰੁਪਏ ਦੀ ਪ੍ਰੋਵੀਜ਼ਨ ਨਹੀਂ ਰੱਖਣਗੇ, ਅਸੀਂ ਇਸੇ ਤਰ੍ਹਾਂ ਮਹਿਲਾਵਾਂ ਦੀ ਲੜਾਈ ਲੜਾਂਗੇ ਔਰ ਧਰਨੇ ਲਾਵਾਂਗੇ ਤੇ ਪ੍ਰਦਰਸ਼ਨ ਕਰਾਂਗੇ।
ਰਾਜਾ ਵੜਿੰਗ, ਰਾਜਾ ਵੜਿੰਗ। ਆ ਦੇਖ ਲਓ ਜੀ, ਦੇਖ ਲਓ, ਔਰਤਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਝੂਠ ਬੋਲਿਆ, ਕੁੱਕਰ ਤੋਲੇ। ਮੁਰਦਾਬਾਦ ਪੰਜਾਬ।
ਤੇ ਰਾਜਾ ਵੜਿੰਗ ਬੋਲਦੇ ਸੁਣਾਈ ਦੇ ਰਹੇ ਸੀ।
ਪੰਜਾਬ ਸਰਕਾਰ ਧੱਕਾ ਕਰ ਰਹੀ ਆ। ਪੰਜਾਬ ਸਰਕਾਰ ਨੇ 1000 ਰੁਪਇਆ ਸਾਨੂੰ ਲਾਰਾ ਲਗਾ ਕੇ ਔਰਤਾਂ ਨੂੰ, ਕਿਉਂਕਿ ਸਾਡਾ ਹੱਕ ਸਭ ਝੂਠਾ ਕੀਤਾ ਉਹਨਾਂ ਨੇ। ਸਾਡਾ ਹੱਕ ਇੱਥੇ ਰੱਖ। ਸਾਡਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ, ਕਿਉਂਕਿ ਕਿਸੇ ਵੀ ਮੁਕਾਮ ਤੇ ਸਾਨੂੰ ਪਹੁੰਚਣਾ ਤਾਂ ਅਸੀਂ ਪਹੁੰਚ ਕੇ ਰਵਾਂਗੇ।
वाटर कैनन का प्रयोग हुआ यहाँ पे?
ਬਿਲਕੁਲ ਹੋਇਆ, ਸੱਟਾਂ ਵੀ ਲੱਗੀਆਂ, ਚੁੰਨੀ ਕੀ ਪੱਤ ਵੀ ਰੋਲੀ ਗਈ। ਹਮ ਸਾਡੇ ਬੌਸ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪੱਗ ਵੀ ਲੱਥੀ ਗਈ ਆ।
डिटेन भी किया जा रहा है? नहीं, डिटेन भी किया जा रहा है?
ਬਿਲਕੁਲ ਜੀ।
आपका नाम और शुभ नाम?
ਕਰਮਜੀਤ ਕੌਰ, ਸ਼ਹੀਦ ਊਧਮ ਸਿੰਘ ਸੁਨਾਮ ਦੀ ਰਹਿਣ ਵਾਲੀ ਹਾਂ। संघर्षी औरत हाँ, संघर्ष करेंगे, पंजाब के साथ सरकार के साथ लड़ेंगे, झगड़ेंगे। Thank you.
Jaspreet ਸਾਡੇ ਨਾਲ ਸਾਡੇ ਸਹਿਯੋਗੀ ਲਗਾਤਾਰ ਬਰਕਰਾਰ ਨੇ। ਜਸਪ੍ਰੀਤ, ਹੁਣ ਇਸ ਵੇਲੇ ਡਿਟੇਨ ਕਰ ਲਿਆ ਗਿਆ ਰਾਜਾ ਵੜਿੰਗ ਨੂੰ, ਹੋਰ ਉੱਥੇ ਕੀ ਕੁਝ ਹਲਚਲ ਤੁਸੀਂ ਵੇਖ ਪਾ ਰਹੇ ਹੋ?
ਦੇਖੋ, ਜਿਹੜੇ ਜੋ ਪੁਲਿਸ ਨੇ ਡਿਟੇਨ ਕੀਤਾ ਹੈ ਕਿ ਉੱਥੇ ਸੱਤੇ ਤੇ ਲਗਾਇਆ ਜਾਵੇਗਾ, ਥੋੜੇ ਸਮੇਂ ਦੇ ਲਈ ਹੀ ਰੱਖਿਆ ਜਾਵੇਗਾ ਤਾਂ ਫਿਰ ਉਹਨਾਂ ਨੂੰ ਜਿਹੜਾ ਛੱਡ ਦਿੱਤਾ ਜਾਵੇਗਾ। ਇਹ ਪ੍ਰੈਕਟਿਸ ਜਿਹੜੀ ਇਸ ਤਰੀਕੇ ਦੀ ਚੰਡੀਗੜ੍ਹ ਪੁਲਿਸ ਦੀ ਰਹਿੰਦੀ ਹੈ। ਇਸ ਤੋਂ ਬਾਰੇ ਗੱਲ ਕੀਤੀ ਜਾਵੇ ਤਾਂ ਕਈ ਮਹਿਲਾਵਾਂ ਨੂੰ ਵੀ ਜਿਹੜਾ ਹੈ ਲੇਡੀ ਪੁਲਿਸ
कि पूरे पंजाब से जो महिलाएं, हमारी माताएं, बहनें, सब लोग आए हैं कि उन्होंने जो पंजाब सरकार ने जो हमारे साथ जो सरकार बनने से पहले वादा किया था कि 1000 रुपया महीना आपको जो है देंगे और प्लस उसके बाद आपको बकायदा आपको जो पेंशन है 2500 रुपया भी देंगे, जो पेंशन 1500 2500 करेंगे, लेकिन ना पेंशन 2500 ना 1000 रुपया मिला। आज 36-36 महीने हो चुके हैं, हर एक लेडी का 36-36 हजार रुपया बकाया हो गया, तो 36-36 हजार पेंशन का मांगा 72,000 रुपया पर लेडी का हो गया, तो सरकार को देने से मुनकर हो रही है। आज सरकार को कंपेल करने के लिए हम लोग आए हैं कि भाई इनको पैसा दिलाया जाए।
वाटर कैनन का प्रयोग हुआ यहाँ पर?
हाँ, वाटर कैनन का प्रयोग हुआ है।
तो डिटेन भी किया गया है?
डिटेन भी किया गया, बहुत सारी लड़की हमारे जो काउंसलर ने, जो हमारे महिला कांग्रेस लीडर साहब, उनको सबको डिटेन किया गया, इन्होंने हमारे प्रदेश कांग्रेस प्रधान को भी डिटेन किया गया है।
एक मिनट, क्या क्या नाम है, नाम बताओ।
Sardar Balbir Singh Sidhu थे। Sardar Balbir Singh Sidhu, हाँ, former minister health Punjab.
Sardar Balbir Singh Sidhu, एक मिनट, एक मिनट जी, एक मिनट।
ਤਾਂ ਚੰਡੀਗੜ੍ਹ ਦੇ ਵਿੱਚ ਮੋਰਚਾ ਖੋਲ ਦਿੱਤਾ ਗਿਆ ਹੈ aam aadmi party ਦੇ ਖਿਲਾਫ ਇਹਨਾਂ ਕਾਂਗਰਸੀ ਪ੍ਰਦਰਸ਼ਨਕਾਰੀਆਂ ਵੱਲੋਂ। ਜਿਹਾਂ 1100 ਰੁਪਏ ਪ੍ਰਤੀ ਮਹੀਨਾ ਦੇਣ ਦਾ ਵਾਅਦਾ aam aadmi party ਨੇ ਸੱਤਾ ਚ ਆਉਣ ਤੋਂ ਪਹਿਲੇ ਕੀਤਾ ਸੀ, ਵਾਅਦਾ ਪੂਰਾ ਨਹੀਂ ਹੋਇਆ ਤਾਂ ਗੁੱਸਾ ਹੁਣ ਫੁੱਟਦਾ ਨਜ਼ਰ ਆ ਰਿਹਾ। ਜਿਹਾਂ ਵਿਧਾਨ ਸਭਾ ਦਾ ਬਜਟ ਇਜਲਾਸ ਚੱਲ ਰਿਹਾ ਤੇ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਦਾ ਮੁਜ਼ਾਹਰਾ, ਜਿਹੜਾ ਕਿ ਲੀਡ ਕਰਦੇ ਵਿਖਾਈ ਦਿੱਤੇ ਰਾਜਾ ਵੜਿੰਗ। ਮਹਿਲਾ ਮੋਰਚਾ ਇਸ ਵੇਲੇ ਇੱਥੇ ਡਟਿਆ ਹੋਇਆ ਹੈ। ਪਾਣੀ ਦੀਆਂ ਬੁਛਾੜਾਂ ਦਾ ਇਸਤੇਮਾਲ ਵੀ ਕੀਤਾ ਗਿਆ। ਰਾਜਾ ਵੜਿੰਗ ਫਿਲਹਾਲ ਡਿਟੇਨ ਕਰ ਲਏ ਗਏ ਨੇ। ਜਸਪ੍ਰੀਤ ਲਗਾਤਾਰ ਸਾਡਾ ਮੌਜੂਦ ਨੇ ਇਸੇ ਖਬਰ ਤੇ ਅਪਡੇਟ ਦੇਣ ਦੇ ਲਈ। ਜੀ ਜਸਪ੍ਰੀਤ, ਹੁਣ ਇਸ ਵੇਲੇ ਕੀ ਇੱਥੇ ਮਾਹੌਲ ਕੁਝ ਸ਼ਾਂਤ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਵੱਡੇ ਆਗੂ ਤਾਂ ਡਿਟੇਨ ਕਰ ਲਏ ਗਏ ਨੇ? ਕੀ ਹੈ ਮਾਹੌਲ, ਕੀ ਹੈ ਸਥਿਤੀ?
ਹਾਂ ਬਿਲਕੁਲ, ਜਿਹੜਾ ਮਾਹੌਲ ਜਿਹੜਾ ਹੈ ਉਹ ਬਿਲਕੁਲ ਸ਼ਾਂਤ ਹੁਣ ਹੋ ਚੁੱਕਿਆ ਹੈ ਕਿ ਵੱਡੇ ਆਗੂ ਡਿਟੇਨ ਕਰ ਲਿੱਤੇ ਗਏ ਨੇ, ਬਾਕੀ ਉਹਨੂੰ ਤਿੱਤਰ ਬਿੱਤਰ ਕਰ ਦਿੱਤਾ ਗਿਆ, ਕਿਉਂਕਿ ਪੁਲਿਸ ਵੱਲੋਂ 5 ਤੋਂ 6 ਜਿਹੜੀਆਂ ਬੱਸਿਸ ਪਹਿਲਾਂ ਹੀ ਲਾਈਆਂ ਗਈਆਂ ਸੀ, ਪਹਿਲਾਂ ਹੀ ਇੱਥੇ ਜਿਹੜਾ ਇੰਤਜ਼ਾਮ ਕੀਤਾ ਗਿਆ ਸੀਗਾ ਤੇ ਹੁਣ ਜਿਹੜਾ ਹੈ ਬਹੁਤ ਸ਼ਾਂਤ ਜਿਹੜਾ ਹੋ ਚੁੱਕਿਆ। ਹਾਲਾਂਕਿ ਮਾਹੌਲ ਜਿਹੜਾ ਹੈ ਉਹ ਪਹਿਲਾਂ ਵਿਗੜਦਾ ਨਜ਼ਰ ਆਇਆ ਸੀ, ਪਰ ਹੁਣ ਜਿਹੜੀ ਹੈ ਸ਼ਾਂਤੀ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ aam aadmi party ਨੂੰ ਇਸ ਦੀ ਜਵਾਬ ਜਿਹੜੀ ਉਹ ਕਰਨੀ ਪੈਣੀ ਹੈ। aam aadmi party ਨੂੰ ਲਗਾਤਾਰ ਜਿਹੜਾ ਹੈ ਉਹ ਇਹਨਾਂ ਨੂੰ ਸਵਾਲਾਂ ਦੇ ਜਵਾਬ ਜਿਹੜੇ ਉਹ ਦੇਣੇ ਪੈਣਗੇ। ਇਸ ਤਰੀਕੇ ਨਾਲ ਇਸੇ ਤਰ੍ਹਾਂ ਰੋਕਿਆ ਜਾਂਦਾ, ਉਸ ਤਰੀਕੇ ਨਾਲ ਘੇਰਿਆ ਜਾਂਦਾ ਹੈ।
ਜੀ ਜੀ, ਬਿਲਕੁਲ ਸਮਝਿਆ ਜਾ ਸਕਦਾ ਕਿ ਇੱਥੇ ਹੁਣ ਸਰਕਾਰ ਦੇ ਖਿਲਾਫ ਜਿਹੜਾ ਹੱਲਾ ਬੋਲ ਕੀਤਾ ਗਿਆ ਕਾਂਗਰਸ ਵੱਲੋਂ।
ਜੀ।
ਪਰ ਜਸਪ੍ਰੀਤ, ਜਿਸ ਢੰਗ ਦੇ ਨਾਲ ਅੱਜ ਇੱਥੇ ਵੱਡੀ ਗਿਣਤੀ ਵਿੱਚ ਮਹਿਲਾ ਮੋਰਚਾ ਵਿੱਚ ਡਟਿਆ, ਰਾਜਾ ਵੜਿੰਗ ਵੀ ਅੱਜ ਇੱਥੇ ਹੱਲਾ ਬੋਲਦੇ ਨਜ਼ਰ ਆ ਰਹੇ ਨੇ, ਇਹ ਰਣਨੀਤੀ ਜਿਸ ਢੰਗ ਦੇ ਨਾਲ ਘੜੀ ਗਈ ਹੈ, ਕੀ ਸਮਝਿਆ ਜਾਵੇ ਕਿ ਵਾਕਈ 'ਚ ਸਰਕਾਰ ਦੇ ਕੰਨੀ ਕੋਈ ਜੂੰ ਰੇਂਗਦੀ ਵਿਖਾਈ ਦਿੰਦੀ, ਕਿਉਂਕਿ ਇੱਕ ਲੰਬਾ ਅਰਸਾ ਬੀਤ ਚੁੱਕਿਆ ਹੈ ਸੱਤਾ ਦੇ ਵਿੱਚ ਆਇਆ ਹੁਣ, ਇਹ ਵਾਅਦਾ ਹਾਲੇ ਤੱਕ ਪੂਰਾ ਨਹੀਂ ਕੀਤਾ ਗਿਆ, ਮਸਲਾ ਵਾਕਈ 'ਚ ਹੀ ਵੱਡਾ ਹੈ।
ਹਾਂ ਦੇਖੋ, ਬਿਲਕੁਲ ਐਸਾ ਹੀ ਹੈ ਕਿ ਮਸਲਾ ਵੱਡਾ ਹੈ, ਵਾਅਦਾ ਪੂਰਾ ਨਹੀਂ ਕੀਤਾ ਜਾਂਦਾ, ਵਾਅਦਾ ਖਿਲਾਫੀ ਕੀਤੀ ਜਾਂਦੀ ਹੈ। ਜਿਹੜੇ ਇੱਥੇ ਹੁਣ ਤਮਾਮ ਸੀਨੀਅਰ ਲੀਡਰ ਨੇ ਉਹ ਬੰਦੇ ਨੇ ਇੱਥੇ ਪਹੁੰਚੇ, ਸੁਣਾਉਣ ਦੀ ਕੋਸ਼ਿਸ਼ ਕਰਦੇ ਕਿ ਆਖਿਰਕਾਰ ਜਿਹੜਾ ਆ ਉੱਤਰ ਦਾ ਹੋਗਾ ਜਿੱਧਰ ਰਾਵਤ ਨੇ ਉਹ ਇੱਥੇ ਉਹਨਾਂ ਨੂੰ ਹੈਗੇ ਮੌਜੂਦ ਨੇ, ਉਹਦੇ ਨਾਲ ਦੀ ਕੋਸ਼ਿਸ਼ ਕਰਦੇ ਆ।
ਜੀ ਜਸਪ੍ਰੀਤ।
ਸਾਰੇ ਤੇ ਪਗੜੀ ਕੇ ਸਭ ਕੁਝ ਲੈ ਸਕਦੇ ਨੇ, ਜਿਹੜੇ ਉੱਪਰ ਤੇ ਪਾਣੀ ਦੀ ਬੁਛਾੜ ਕੇ ਤੇ ਪਗੜੀ ਤੇ ਲਈ ਮਰਦ ਨਹੀਂ ਰੱਖਦੀ।
ਜਸਪ੍ਰੀਤ, ਤੁਹਾਡੀ ਆਵਾਜ਼ ਸ਼ਾਇਦ ਕੁਝ ਤਕਨੀਕੀ ਖਰਾਬੀ ਕਰਕੇ ਆ ਨਹੀਂ ਪਾ ਰਹੀ। ਮੁੜ ਤੋਂ ਰੁਖ਼ ਕਰਾਂਗੇ ਸਾਡੇ ਸਹਿਯੋਗੀ ਜਸਪ੍ਰੀਤ ਦਾ, ਤਦ ਤੱਕ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਅਸੀਂ ਦੱਸ ਦਿੰਦੇ ਹਾਂ। ਇਹ ਚੰਡੀਗੜ੍ਹ ਦੀਆਂ ਤਸਵੀਰਾਂ ਨੂੰ ਤੋਂ ਥੋੜ੍ਹੀ ਦੇਰ ਪਹਿਲੇ ਦੀਆਂ, ਜਦ ਪੁਲਿਸ ਬੈਰੀਕੇਡਿੰਗ ਪਾਰ ਕਰਕੇ ਵਿਧਾਨ ਸਭਾ ਦਾ ਵਿਧਾਨ ਸਭਾ ਦੇ ਵੱਲ ਕੂਚ ਕਰਨਾ ਚਾਹੁੰਦੇ ਸੀ ਪ੍ਰਦਰਸ਼ਨਕਾਰੀ। aam aadmi party ਵੱਲੋਂ 1100 ਰੁਪਏ ਪ੍ਰਤੀ ਮਹੀਨਾ ਮਹਿਲਾਵਾਂ ਨੂੰ ਜਿਹੜਾ ਵਾਅਦਾ ਕੀਤਾ ਗਿਆ ਸੀ, ਉਹ ਵਾਅਦਾ ਪੂਰਾ ਨਾ ਕਰਨ ਦੀ ਸੂਰਤ ਦੇ ਵਿੱਚ, ਉਸੇ ਰੋਸ ਦੇ ਵਿੱਚ ਅੱਜ ਇਹ ਮੋਰਚਾ ਖੋਲ੍ਹਿਆ ਗਿਆ ਕਾਂਗਰਸੀ ਪ੍ਰਦਰਸ਼ਨਕਾਰੀਆਂ ਵੱਲੋਂ। ਪਰ ਤੁਹਾਨੂੰ ਦੱਸ ਦਈਏ, ਰਾਜਾ ਵੜਿੰਗ ਨੂੰ ਡਿਟੇਨ ਕਰ ਲਿਆ ਗਿਆ। ਰਾਜਾ ਵੜਿੰਗ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ।
ਇਹ ਅੰਗਰੇਜ਼ਾਂ ਨੂੰ ਮਾਤ ਕਰ ਗਈ। ਅੰਗਰੇਜ਼ਾਂ ਨੇ ਜਿਸ ਵੇਲੇ ਮਹਿਲਾਵਾਂ, ਔਰਤਾਂ ਜਾਂਦੀਆਂ ਸੀ, ਉਹ ਜਿਹੜੀ ਅੰਗਰੇਜ਼ਾਂ ਦੀ ਪੁਲਿਸ ਸੀਗੀ, ਉਹ ਵੀ ਲੇਡੀ ਇੱਜ਼ਤ ਕਰਦੀ ਸੀ। ਪਰ ਅੱਜ ਜੋ ਮੈਂ ਇੱਥੇ ਦੇਖਿਆ ਕਿ ਚੰਡੀਗੜ੍ਹ ਪੁਲਿਸ ਨੇ ਜਿਸ ਤਰ੍ਹਾਂ ਔਰਤਾਂ ਦੇ ਨਾਲ ਬਿਹੇਵ ਕੀਤਾ, ਸ਼ਰਮਨਾਕ ਗੱਲ ਆ। ਇਦਾਂ ਕਦੀ ਅੰਗਰੇਜ਼ਾਂ ਦੇ ਟਾਈਮ ਤੇ ਨਹੀਂ ਸੀ ਹੋਇਆ। ਆਪਾਂ ਹਿਸਟਰੀ ਪੜ੍ਹਦੇ ਹਾਂ, ਆਪਾਂ ਵੇਖਿਆ, ਸਾਡੇ ਪਰਿਵਾਰਾਂ ਨੇ ਅੰਗਰੇਜ਼ਾਂ ਨਾਲ ਲੜਾਈਆਂ ਲੜੀਆਂ, ਪਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅੰਗਰੇਜ਼ਾਂ ਨੂੰ ਮਾਤ ਕੀਤਾ, ਇਹ ਕੋਈ ਨਹੀਂ ਕਰ ਸਕਦਾ।
ਜਿਹੜੀ ਹੈ ਦਸਤਾਰ ਵੀ ਰਾਜਾ ਵੜਿੰਗ ਹੋਣ ਦੀ ਉੱਤਰ।
ਉਹ ਇਹਨਾਂ ਨੂੰ ਦਸਤਾਰ ਨਾਲ ਕੀ, ਇਹਨਾਂ ਦੇ ਆਪਣੇ ਦਾਦੇ, ਇਹਨਾਂ ਦੇ ਆਪਣੇ ਬਾਪ, ਇਹਨਾਂ ਦੇ ਪੜਦਾਦੇ ਸਾਰੇ ਪਗੜੀਆਂ ਬੰਨ੍ਹਦੇ ਸੀ ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ। ਇਹਨਾਂ ਨੂੰ ਇੱਜ਼ਤ ਪਗੜੀ ਦੀ ਨਹੀਂ, ਇਹਨਾਂ ਨੂੰ ਬੀਜੇਪੀ ਦੇ ਇੱਜ਼ਤ ਜਿਹੜੀ ਹੈ ਕਿ ਪਗੜੀਆਂ ਉਤਾਰ ਕੇ ਆਪਣੀ ਇੱਜ਼ਤ ਸਮਝਦੇ।
ਤਾਂ ਬਿਲਕੁਲ ਦੇਖੋ, ਇਹ ਇੱਥੇ ਲੇਡੀਜ਼ ਨਾਲ ਨੇ ਕੀ
कितना चोट लग गया।
ਮੈਂ ਵਾਈਸ ਪ੍ਰੈਜ਼ੀਡੈਂਟ ਪੰਜਾਬ ਅੱਜ ਇੱਥੋਂ ਐਲਾਨ ਕਰਦੀ ਹਾਂ ਕਿ ਅੱਜ ਜੋ aam aadmi party ਦੀ ਸਰਕਾਰ ਨੇ ਸਾਡੀਆਂ ਔਰਤਾਂ ਦੇ ਨਾਲ ਤੇ ਸਾਡੇ ਵੀਰਾਂ ਦੀਆਂ ਪਗੜੀਆਂ ਤੇ ਚੁੰਨੀਆਂ ਲਾਹੀਆਂ ਨੇ, ਉਹ ਇਹਨਾਂ ਦੀ ਜਿਹੜੀ ਆਖਰੀ ਕਿੱਲ ਹੋਏਗਾ ਇਹਨਾਂ ਦੇ ਕਫਨ ਦੇ ਵਿੱਚ, ਕਿਉਂਕਿ ਇਹਨਾਂ ਨੇ ਆਪਣੀ ਮੌਤ ਖੁਦ ਖਰੀਦੀ ਹੈ। ਅੱਜ 2027 ਦੇ ਵਿੱਚ ਇਹ ਲੱਭਣਗੇ ਇੱਥੇ ਸੀਟਾਂ, ਲੇਕਿਨ ਅਸੀਂ ਅੱਜ ਔਰਤਾਂ ਨੇ ਦੱਸਿਆ ਇਹਨਾਂ ਨੂੰ ਕਿ ਅਸੀਂ ਹਰ ਤਰ੍ਹਾਂ ਦਾ ਤਸ਼ੱਦਦ ਝੱਲ ਸਕਦੇ ਹਾਂ ਔਰ ਇਹਨਾਂ ਨੇ ਉਹ ਤਸ਼ੱਦਦ ਸਾਡੇ ਤੇ ਕੀਤਾ ਔਰ ਉਹਦਾ ਇਹਨਾਂ ਨੂੰ ਖਮਿਆਜ਼ਾ ਭੁਗਤਣਾ ਪਊਗਾ ਆਉਂਦੇ 2027 ਦੇ ਵਿੱਚ।
ਦੀ ਮੰਗ ਸੀ ਤੁਹਾਡੀ, ਜਿਹੜਾ ਸੀ ਇਹਨਾਂ ਨੇ ਪੈਸਾ ਹੋਗਾ ਮੰਗ ਸੀ ਜਿਹੜੀ
ਹਾਂਜੀ, ਸਰਕਾਰ, aam aadmi party ਸਰਕਾਰ ਨੇ ਜੋ ਜੁਮਲੇ, ਜੋ ਵਾਅਦੇ, ਖਾਸ ਕਰਕੇ ਔਰਤਾਂ ਦੇ ਨਾਲ ਜੋ 1100 ਤੇ 1000 ਰੁਪਏ ਦਾ ਵਾਅਦਾ ਕੀਤਾ ਸੀ, ਅੱਜ 3 ਸਾਲ ਪੂਰੇ ਹੋਣ ਦੇ ਬਾਵਜੂਦ ਵੀ ਉਹ ਪੂਰਾ ਨਹੀਂ ਕੀਤਾ ਔਰ ਆਉਂਦੇ 3 ਸਾਲਾਂ ਦਾ ਹਿਸਾਬ ਅਸੀਂ 27 ਦੇ ਵਿੱਚ ਲੈਣਾ। ਮੈਂ ਫੇਰ ਵਾਈਸ ਪ੍ਰੈਜ਼ੀਡੈਂਟ ਆਫ ਪੰਜਾਬ ਜਸਵੀਰ ਕੌਰ ਬਿਆਨ ਕਰਦੀ ਹਾਂ ਕਿ ਆਉਂਦੀ 2027 ਵਿੱਚ ਇਹਨਾਂ ਦੀ ਇੱਟ ਤੋਂ ਇੱਟ ਨਾਲ ਖੜਕਾ ਕੇ ਇਹਨਾਂ ਨੂੰ।
ਜੀ ਜੀ, ਸੋ ਬਿਲਕੁਲ ਦੇਖ ਸਕਦੇ ਹੋ ਲੇਡੀਜ਼ ਨੇ ਜਿਨ੍ਹਾਂ ਦੀਆਂ ਚੁੰਨੀਆਂ ਲਾਈਆਂ ਜਾਂਦੀਆਂ, ਹੱਥ ਤੱਕ ਹੀ ਫੜੀ ਹੋਈ ਹੈ।
ਇਹ ਜਿਹੜੀ ਜੁਮਲੇਬਾਜ਼ੀ ਸਰਕਾਰ ਹੈ ਜੀ, ਇਹਨਾਂ ਨੇ ਲੇਡੀਜ਼ ਦੇ ਵਾਅਦੇ ਤਾਂ ਕੀ ਪੂਰੇ ਕਰਨੇ ਸੀ, ਜਿਹੜੇ ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀ, ਉਹ ਤਾਂ ਕੀ ਉਲਟਾ ਇਹ ਲੇਡੀਜ਼ ਨੂੰ ਪ੍ਰਤਾੜਨ ਕਰ ਰਹੀ ਹੈ, ਘੜੀਸ ਰਹੀ ਹੈ ਲੇਡੀਜ਼ ਨੂੰ, ਪਾਣੀ ਦੀਆਂ ਬੁਛਾਰਾਂ ਮਾਰ ਰਹੇ ਆ। ਇਹ ਹੁਣ ਕੁਝ ਇਹਨਾਂ ਦੇ ਵੱਸ ਦਾ ਨਹੀਂ ਹੈਗੀ। ਇਹ ਜਿਹੜੀ ਸਰਕਾਰ ਲੇਡੀਜ਼ ਦਾ ਸਤਿਕਾਰ ਨਹੀਂ ਕਰ ਸਕਦੀ ਤਾਂ ਉਹ ਹੋਰ ਕੀ ਕਰੇਗੀ? ਕਿਉਂਕਿ ਜਿਸ ਟਾਈਮ ਵੋਟ ਲੈਣੀ ਸੀ ਉਦੋਂ ਤਾਂ ਬਹੁਤ ਲੇਡੀਜ਼ ਲਈ ਇਹਨਾਂ ਨੇ ਉਹ ਹਾੜੇ ਕੱਢਦੇ ਸੀ। ਹੁਣ ਇਹ ਸਰਕਾਰ ਫੇਲ ਹੋ ਚੁੱਕੀ ਆ, ਇਸ ਲਈ ਇਹ ਬੇਖੌਫ ਜਿਹੜਾ ਲੇਡੀਜ਼ ਤੇ ਇਹਨਾਂ ਨੇ ਅੱਜ ਇਹਨਾਂ ਨੇ ਅਤਿਆਚਾਰ ਕੀਤਾ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ।
ਕੱਪੜੇ ਥੋੜੇ ਕੱਪੜੇ
देखो कपड़े फाड़े गए हैं, ये देखो पूरा चोट कितनी लगी गई है। देखो पानियों के साथ फुहारा देके करनी
ਇਹ ਲੇਡੀਜ਼ ਦੀ ਰਿਸਪੈਕਟ ਕਰ ਰਹੇ ਨੇ। ਤੁਸੀਂ ਭਗਵੰਤ ਮਾਨ ਜੀ ਨੂੰ ਪੁੱਛੋ ਇਹ ਕੀ ਕਰ ਰਹੇ ਨੇ। ਇਸ ਲਈ ਅਸੀਂ ਤਾਂ ਇਸ ਸਰਕਾਰ ਦਾ ਬਾਈਕਾਟ ਕਰ ਰਹੇ ਹਾਂ। ਪੰਜਾਬ ਸਰਕਾਰ ਮੁਰਦਾਬਾਦ,
मुर्दाबाद, मुर्दाबाद, मुर्दाबाद।
ਪਾਣੀ ਦਾ ਝਾਟਾ ਮਾਰਿਆ, ਕਿਉਂ ਮਾਰਿਆ?
ਸੋ ਬਿਲਕੁਲ ਇਹ ਲੇਡੀਜ਼ ਨੇ ਜਿਹੜੇ ਤੇ ਕਾਗਜ਼ ਪ੍ਰੋਬਲਮ ਕੀ ਪੂਰਾ ਮਾਮਲਾ ਦੇਖਿਆ ਆਖਿਰਕਾਰ ਪਾਣੀ ਤੁਸੀਂ ਭਿੱਜੇ ਹੋਏ ਹੋ।
ਹਾਂਜੀ, ਤੁਸੀਂ ਖੁਦ ਦੇਖ ਲਓ, ਅਸੀਂ ਲੰਘਦੇ ਪਏ ਆ, ਉਹਨਾਂ ਨੇ ਪਾਣੀ ਦੀ ਛਮਾਰ ਕੀਤੀ, ਸਾਡੇ ਤੇ ਡੰਡਾ ਭਰਾਈ ਕੀਤੀ, ਜਦ ਕਿ ਉਹਨਾਂ ਨੂੰ ਕੋਈ ਹੱਕ ਹੈਗਾ? ਲੇਡੀਜ਼ ਦੀ ਚੁੰਨੀ ਇੱਜ਼ਤ ਹੁੰਦੀ ਆ, ਉਹਨਾਂ ਨੇ ਸਾਡੀਆਂ ਚੁੰਨੀਆਂ ਖਿੱਚੀਆਂ, ਸਾਨੂੰ ਚੁੰਨੀ ਤੋਂ ਬਿਨਾਂ ਕਰ ਦਿੱਤਾ। ਉਹਨਾਂ ਨੂੰ ਇਹ ਹੱਕ ਹੈਗਾ? ਰਾਜਾ ਵੜਿੰਗ ਦੀ ਪੱਗ ਉਤਾਰੀ ਗਈ, ਜਦ ਕਿ ਆਪਣੀ ਸਿੱਖੀ ਹੁੰਦੀ ਆ, ਆਪਣੀ ਇੱਜ਼ਤ ਹੁੰਦੀ ਪੱਗ, ਉਹਨਾਂ ਨੇ ਪੱਗ ਰੋਲ ਦਿੱਤੀ ਪੈਰਾਂ 'ਚ। ਇਹਨੂੰ ਕਹਿੰਦੇ ਤੁਸੀਂ ਸਰਕਾਰ? ਤੁਸੀਂ ਦੱਸੋ, ਇਹਨੂੰ ਕਹਿੰਦੇ ਸਰਕਾਰ?
ਤੁਸੀਂ ਬਿਲਕੁਲ ਸ਼ਾਂਤਮਈ ਸੀ ਪ੍ਰੋਟੈਸਟ ਕਰ ਰਹੇ ਹੋ।
ਅਸੀਂ ਸ਼ਾਂਤਮਈ ਸੀ, ਅਸੀਂ ਆਪਣੇ ਰਸਤੇ ਜਾਂਦੇ ਪਏ ਸੀਗੇ, ਅਸੀਂ ਜਾਂਦੇ ਪਏ ਸੀ। ਤੁਸੀਂ ਲਾਈਵ ਵੀਡੀਓ।